ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੀਂ ਰਿਕਰੂਟਮੈਂਟ ਅਪਡੇਟ ਦੇ ਵਿੱਚ। ਬਹੁਤ ਹੀ ਇੰਪੋਰਟੈਂਟ ਇਹ ਨੋਟਿਸ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਵੈਕੈਂਸੀ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਵੱਲੋਂ ਆਊਟ ਕੀਤੀਆਂ ਗਈਆਂ ਹਨ। ਇਸ਼ਤਿਹਾਰ ਨੰਬਰ 8 2024 ਹੈਗਾ। ਇਹਦੇ ਵਿੱਚ 175 ਜਿਹੜੀ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ, ਜਿਹੜੀ ਜੇਲ੍ਹ ਵਾਰਡਰ ਦੀਆਂ ਵੈਕੈਂਸੀਆਂ ਹਨ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਭਰਤੀਆਂ ਹਨ, ਇਹ ਮੈਟਰਨ ਮੀਨਸ ਇਹਦੇ ਵਿੱਚ ਚਾਰ ਜਿਹੜੀ ਭਰਤੀਆਂ ਹਨ, ਇਹ ਔਰਤਾਂ ਦੇ ਲਈ ਹਨ। ਬਾਕੀ ਜਿਹੜੀਆਂ 175 ਦੇ ਵਿੱਚ ਜਿਹੜੀ ਇਹ ਹੈਗੀਆਂ ਨੇ, ਜੈਂਟਸ ਦੇ ਲਈ ਹੈਗੀਆਂ ਹਨ। ਅਤੇ ਇਹਦੀ ਔਨਲਾਈਨ 29 ਤੋਂ ਸਟਾਰਟ ਹੋਏਗੀ, ਅੱਜ ਤੋਂ ਮਤਲਬ ਸਟਾਰਟ ਹੋਏਗੀ ਅਤੇ 20/8 ਇਹਦੀ ਲਾਸਟ ਡੇਟ ਰਹਿਣ ਵਾਲੀ ਹੈ। ਬਾਕੀ ਜਿੰਨੀ ਵੀ ਜਾਣਕਾਰੀ ਹੈ, ਤੁਸੀਂ ਇਹਦੀ ਵੈਬਸਾਈਟ ਹੈਗੀ ਹੈ, ਉੱਥੇ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ। ਅਪਲਾਈ ਅੰਤਿਮ ਜਿਹੜੀ ਮਿਤੀ ਹੈ, ਤਨਖਾਹ ਸਕੇਲ, ਉਮਰ, ਔਨਲਾਈਨ ਅਪਲਾਈ ਕਰਨ ਦਾ ਜਿਹੜਾ ਲਿੰਕ ਹੈ, ਇਹ ਵੈਬਸਾਈਟ 'ਤੇ ਅੱਜ ਹੀ ਹੋ ਜਾਏਗਾ, ਠੀਕ ਹੈ, ਕਿਉਂਕਿ 29 ਤਰੀਕ ਹੈ। ਇਹਦੇ ਵਿੱਚ ਤੁਸੀਂ ਜੇਕਰ ਵੈਬ ਜਾਓਗੇ ਕ੍ਰੋਮ ਬਰਾਊਜ਼ਰ 'ਤੇ, ਤਾਂ ਉੱਥੇ ਤੁਸੀਂ ਇਹ ਚੀਜ਼ ਦੇਖਿਓ ਕਿ PSSSB ਦੀ ਇਹ ਵੈਕੈਂਸੀ ਹੈ, ਇਹ ਇਹਨਾਂ ਦੀ ਵੈਬਸਾਈਟ ਹੈਗੀ ਹੈ। ਇੱਥੇ ਜਾ ਕੇ ਤੁਸੀਂ ਇਹ ਸਾਰੀ ਇਹਦੀ ਡਿਟੇਲ ਚੈੱਕ ਕਰ ਸਕਦੇ ਹੋ, ਠੀਕ ਹੈ। ਜਦੋਂ ਵੀ ਤੁਸੀਂ ਇਹ ਸਿਰਫ ਇੰਨਾ ਹੀ ਕਰਿਓ, SSSB ਪਾ ਦਿਓ ਅਤੇ ਇਹ ਜਿਹੜੀ ਹੈਗੀ ਹੈ ਵੈਬਸਾਈਟ ਤੁਹਾਡੇ ਕੋਲੋਂ ਓਪਨ ਹੋ ਜਾਏਗੀ ਅਤੇ ਤੁਸੀਂ ਇੱਥੇ ਜਾ ਕੇ ਅੱਜ ਦੀ ਤਰੀਕ ਦੇ ਵਿੱਚ ਖੁਦ ਔਨਲਾਈਨ ਫਾਰਮ ਵੀ ਫਿਲ ਕਰ ਸਕਦੇ ਹੋ। ਜਿੰਨੀ ਫੀਸ ਰੱਖੀ ਗਈ ਹੈ, ਉਹ ਖੁਦ ਤੁਸੀਂ ਪੇ ਕਰਨੀ ਹੋਵੇਗੀ ਔਨਲਾਈਨ ਹੀ। ਅਤੇ ਇਸ ਤਰ੍ਹਾਂ ਤੁਸੀਂ ਭਰ ਕੇ ਇਹਦੀ ਜਿਹੜਾ ਲਾਸਟ ਵਿੱਚ ਜਿਹੜਾ ਪ੍ਰੋਸੀਜਰ ਹੋਵੇਗਾ, ਉਹ ਹਮੇਸ਼ਾ ਮੈਰਿਟ ਬੇਸ 'ਤੇ ਹੋਵੇਗਾ। ਇੱਥੇ ਦਿੱਤਾ ਗਿਆ ਹੈ ਸਿੱਧੀ ਭਰਤੀ ਸੰਬੰਧੀ ਇਹ ਜਿਹੜੀ ਹੈਗੀ ਹੈ ਭਰਤੀ ਹੈਗੀ ਹੈ, ਸਿੱਧੀ ਹੈਗੀ ਹੈ, ਮੈਰਿਟ ਬੇਸ 'ਤੇ ਹੈਗੀ ਹੈ। ਕੁਆਲੀਫਿਕੇਸ਼ਨ ਜਦੋਂ ਤੁਹਾਨੂੰ ਦੱਸਣਗੇ ਤਾਂ ਉਹ ਜਿਹੜੀ ਵੀ ਕੁਆਲੀਫਿਕੇਸ਼ਨ ਹੋਗੀ, 10ਵੀਂ ਹੈ ਜਾਂ 12ਵੀਂ ਹੈ ਜਾਂ ਗ੍ਰੈਜੂਏਸ਼ਨ ਹੈਗੀ ਹੈ, ਉਹਦੇ 'ਚ ਜਿੰਨੇ ਵੀ ਤੁਹਾਡੇ ਮਾਰਕਸ ਹੋਣਗੇ, ਬਾਕੀ ਵੀ ਕੈਂਡੀਡੇਟ ਦੇ ਸਾਰੇ, ਜਦੋਂ ਤੁਸੀਂ ਫੋਰਮ ਭਰੋਗੇ ਤਾਂ ਉਹਦੇ ਬੇਸ 'ਤੇ ਹੀ ਤੁਹਾਡੀ ਸਿਲੈਕਸ਼ਨ ਹੋਏਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਉਹਨਾਂ ਕੈਂਡੀਡੇਟ ਤੱਕ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਹੋਏ ਜੇਲ੍ਹ ਵਾਰਡਰ ਦੀਆਂ ਭਰਤੀਆਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਹਨ। ਧੰਨਵਾਦ ਜੀ।